ਚੱਲ ਰਿਹਾ ਝੋਟਾ ਆਪਣਾ, ਦਿਖਾਵਾਂ ਤੁਹਾਨੂੰ। ਆਹ ਵੇਖੋ, ਵੇਖ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਮੇਰੀ ਰੀਚ ਘਟਦੀ ਜਾਣ ਡਈ YouTube ਤੋਂ। ਚੈਨਲ ਮੋਨੋਟਾਈਜ਼ ਹੋਇਆ ਤੇ ਥੋੜ੍ਹੀ ਕੁ ਹੈਲਪ ਚਾਹੀਦੀ ਆ ਤੁਹਾਡੀ ਦੋਸਤੋ। ਆਹ ਚੱਲਣ ਡਿਆ ਜਮਦੂਤ ਦਾ ਝੋਟਾ ਅਮਰੀਕਨ। ਇੱਥੇ ਲਈ ਆਪਾਂ ਮਸ਼ੀਨ। ਗਿੰਬਲ ਲਿਆਂਦਾ ਨਹੀਂ ਅੱਜ, ਵੀਡੀਓ ਗਿੰਬਲ ਨਾਲ ਬਣਾਉਣੀ ਸੀ। ਲੱਗਦਾ ਫੋਨ ਦੇ ਕੈਮਰੇ ਤੇ ਘੱਟਾ ਜੰਮਿਆ ਜਾਂ ਮੈਨੂੰ ਲੱਗੀ ਜਾਂਦਾ, ਪਤਾ ਨਹੀਂ ਕੀ ਗੱਲ ਆ। ਜ਼ੂਮ ਵੀ ਨਹੀਂ ਹੋਣ ਡਿਆ, ਹੋ ਗਿਆ ਵਾ। ਧੁੰਦਲੀ ਧੁੰਦਲੀ ਜਿਹੀ ਆ ਰਹੀ ਵੀਡੀਓ, ਪਤਾ ਨਹੀਂ ਕੀ ਗੱਲ ਆ। ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਲੇਜ਼ਰ ਲੇਵਲ ਚਲਾਉਣ ਦਾ ਤਰੀਕਾ ਆਪਣੀ ਕਰਾਂਗੇ ਜਿੱਦਣ ਪੱਧਰੀ ਘਰੇ।